ਦੇ ਵੱਲੋਂ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਪਿੰਡ ਚੰਦਨਕੇ ਦੇ ਵਿੱਚ ਮੌਜੂਦ ਆ, ਜ਼ਿਲ੍ਹਾ amritsar ਦਾ ਇਹ ਪਿੰਡ ਹੈ। ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਦਿਨ ਦਾ ਟਾਈਮ ਹੈ, ਤਾਂ ਦਿਨ ਦੇ ਟਾਈਮ ਹੀ ਇੱਕ ਚੋਰ ਨੂੰ ਜਿਹੜਾ ਹੈ ਇਹਨਾਂ ਲੋਕਾਂ ਨੇ ਕਾਬੂ ਕੀਤਾ ਹੈ ਔਰ ਇਸ ਵਕਤ ਪੁਲਿਸ ਜਿਹੜੀ ਹੈ ਉਹ ਵੀ ਉੱਥੇ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਦੇ ਵੱਲੋਂ ਵੀ ਜਿਹੜੀ ਹੈ ਉਸ ਨੂੰ ਕਾਬੂ ਕਰ ਲਿਆ ਗਿਆ। ਤਾਂ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ ਕਿ ਇਸ ਦੇ ਉੱਪਰ ਜਿਹੜਾ ਸਮਾਨ ਲੱਦਿਆ ਹੋਇਆ ਹੈ, ਨਾ ਤਾਂ ਮੋਟਰਸਾਈਕਲ ਦੀ ਕੋਈ ਨੇਮ ਪਲੇਟ ਹੈ, ਨਾ ਮੋਟਰਸਾਈਕਲ ਦਾ ਕੋਈ ਜਿਹੜਾ ਨੰਬਰ ਹੈ ਉਹ ਦਿਖਾਈ ਦੇ ਰਿਹਾ ਹੈ। ਤਾਂ ਮੋਟਰਸਾਈਕਲ ਦੇ ਉੱਪਰ ਗਾਡਰ ਤੇ ਹੋਰ ਸਮਾਨ ਜਿਹੜਾ ਉਹ ਲੱਦਿਆ ਹੋਇਆ। ਤਾਂ ਪਿੰਡ ਦੇ ਲੋਕ ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਕੀ ਮਾਮਲਾ ਹੋਇਆ ਜੀ ਇਹ?
ਇਹ ਮਾਮਲਾ ਪਿਛਲੇ 3-4 ਦਿਨ ਤੋਂ,
ਹਾਂਜੀ ਹਾਂਜੀ,
ਪਿਛਲੇ 3-4 ਦਿਨ ਤੋਂ ਮੋਟਰਾਂ ਦੇ ਉੱਤੋਂ ਜੋ ਢੱਕਣ ਵਾ, ਜੋ ਸਟਾਰਟਰ ਵਾ, ਜੋ ਡਿਲੀਵਰੀ ਪੈਪ ਕੀ ਬੈਂਡ ਗੋਡੇ, ਹੋਰ ਬੰਬੀਆਂ ਦੇ ਗਾਡਰ, ਦਾਤੀਆਂ ਤੱਕ, ਇੰਜਣਾਂ ਦੇ ਕੀ ਜਾਂਦੇ ਨਿੱਕਾ ਮੋਟਾ ਸਮਾਨ ਸਾਰਾ ਹੀ ਚੋਰ ਲੈ ਗਿਆ ਕਬੱਡੀ।
ਅੱਛਾ।
ਹਾਂ, ਤੇ ਉਹ ਕੱਲ ਦੇ ਭਾਲ ਕਰਨ ਡਏ ਸੀ, ਦੱਬਣ ਡਏ ਸੀ ਪਿੰਡ ਦੇ ਲੋਕ। ਅੱਜ ਸ਼ਾਮ ਨੂੰ ਥਾਣੇ ਵੀ ਜਾਣਾ ਸੀ ਅਸੀਂ, ਤੇ ਅਸੀਂ ਸਵੇਰ ਦੇ ਭਾਲ ਕਰਨੇ ਫਿਰ ਚੋਰ ਕਿਸ ਤਰ੍ਹਾਂ ਦਾ ਵੀ ਅੱਜ ਅਸੀਂ ਲੱਭ ਲਿਆ। ਇਹ ਤੋਂ ਗਾਂਹ ਪੁੱਛ ਪੜਤਾਲ ਕਰਕੇ ਤੇ ਅਗਲੀ ਕੜੀ ਨਾਲ ਜੋੜ ਕੇ ਸਾਰੇ ਚੋਰ ਲੱਭੋ। ਇਹ ਇਕੱਲਾ ਅੱਜ ਇਹ ਰਸਤੇ ਵਿੱਚ ਗਾਡਰ ਪਛਾਣ ਲਿਆ, ਜਿਹੜਾ ਗਾਡਰ ਲੱਥਾ ਸੀਗਾ।
ਇਹ ਕਿੱਦਾਂ ਪਤਾ ਲੱਗਾ ਜੀ ਅੱਜ ਤੁਹਾਨੂੰ?
ਹਾਂ, ਤੇ ਉਹਨਾਂ ਪਛਾਣ ਕੇ ਤੇ ਫਿਰ ਸਾਰੇ ਪਿੰਡ ਸਾਰੇ ਲੋਕ ਇਕੱਠੇ ਹੋ ਗਏ।
ਕਿੱਥੋਂ ਫੜਿਆ ਜੀ ਇਹਨੂੰ?
ਇਹਨੂੰ ਸੜਕ ਦੇ ਉੱਤੇ ਕਾਬੂ ਕੀਤਾ ਨਾ, ਲਈ ਜਾਣ ਡਿਆ ਸੀਗਾ ਸੜਕ ਤੇ, ਪਿੰਡ ਚੋਂ ਖਰੀਦ ਕੇ ਲਿਆਂਦਾ ਗਾਡਰ ਨੇ। ਹਾਂ, ਉੱਥੋਂ ਖਰੀਦ ਕੇ ਲਿਆਂਦਾ ਤੇ ਉਹ ਜਿਹੜਾ ਜਿਹਦੇ ਕੋਲ ਖਰੀਦ ਕੇ ਲਿਆਂਦਾ ਉਹ ਆਪੇ ਨਾਂ ਦੱਸੂਗਾ ਕਿਹਦੇ ਕੋਲ ਲਿਆਂਦਾ ਖਰੀਦ ਕੇ ਨੇ।
ਇਹ ਤੋਂ ਪਹਿਲਾਂ ਹੋਰ ਕਿੱਥੋਂ ਸਮਾਨ ਚੋਰੀ ਕੀਤਾ ਵਾ?
ਇਹਨੇ ਤੇ ਮੇਰਾ ਖਿਆਲ ਲਾਗੇ ਛਾਗੇ ਬਹੁਤ ਸਮਾਨ ਖਰੀਦਿਆ ਚੋਰੀ ਦਾ। ਤੇ ਸਾਈਕਲ ਇੱਕ ਦੱਸਣ ਡਿਆ ਸੀ, ਸਾਈਕਲ ਦਾ ਕੁਝ ਲੈ ਗਿਆ, ਹੋਰ ਪਤਾ ਨਹੀਂ ਕਿੰਨਾ ਕੁ ਚਾਬੀਆਂ ਚੂਬੀਆਂ ਸਭ ਇਹਦੇ ਕੋਲ ਆ, ਉਹਦੇ ਨਾਲ ਹੋਰ ਵੀ ਆਉਂਦੇ ਹੋਣਗੇ। ਆਹੋ।
ਇਹ ਕਿੱਥੋਂ ਕਿਤੋਂ ਬਾਹਰੋਂ ਆਉਂਦੇ ਨੇ ਲੋਕ?
ਇਹ ਲੋਕ ਸਾਡੇ ਨਾਲ ਦੀ ਕੋਈ ਤਾਂ ਹੈ ਜੀ ਬਾਜੀਗਰਾਂ ਦਾ ਡੇਰਾ, ਉਹ ਕਬਾੜ ਦਾ ਕੰਮ ਕਰਦੇ ਆ ਬਸ, ਜੋ ਹੈ ਕੰਸਾਂ ਛੋਟਾ ਕੰਸਾਂਪੁਰ ਆ, ਠੀਕ ਨਾ, ਉੱਥੋਂ ਹੀ ਮਤਲਬ ਸਮਾਨ ਜਿਹੜਾ ਚੋਰੀ ਦਾ ਲਈ ਜਾਂਦੇ ਤੇ ਗਾਂਹ ਕੱਢੀ ਜਾਂਦੇ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਅਸੀਂ ਪੁਰਜੋਰ ਸਿਫਾਰਿਸ਼ ਕਰਦੇ ਹਾਂ ਪੂਰੇ ਪਿੰਡ ਵੱਲੋਂ, ਨਗਰ ਵੱਲੋਂ ਵੀ ਇਹ ਬਾਜੀਗਰਾਂ ਜਿਹੜੇ ਇੱਥੇ ਕਬਾੜ ਲੈਂਦੇ ਆ ਇਹਨਾਂ ਨੂੰ ਕਾਬੂ ਕੀਤਾ ਜਾਵੇ, ਜਿੰਨੇ ਵੀ ਹੈਗੇ ਕਬਾੜੀ ਇੱਥੇ। ਹਾਂ, ਘਰਾਂ ਦੀ ਤਲਾਸ਼ੀ ਲਈ ਜਾਵੇ, ਬੇਸ਼ੱਕ ਪਿੰਡ ਜਾਣ ਕੇ ਵੀ ਘਰਾਂ ਦੀ ਡੇਰਿਆਂ ਦੀ ਤਲਾਸ਼ੀ ਲਈ ਕੇ ਤੇ ਜਿੱਥੇ ਇੱਥੇ ਚੋਰੀ ਦਾ ਸਮਾਨ ਆ, ਸਾਨੂੰ ਸ਼ੱਕ ਆ ਵੀ ਹਾਲੇ ਵੀ ਚੋਰੀ ਦਾ ਸਮਾਨ ਇੱਥੇ ਪੈਲੀਆਂ 'ਚ ਪਿਆ ਨਾ ਇਹਨਾਂ ਲਾਹ ਲਾ ਰੱਖਿਆ।
ਇਹ ਜ਼ਿਆਦਾਤਰ ਮੋਟਰਾਂ ਦਾ ਸਮਾਨ ਜਿਹੜਾ ਉੱਥੋਂ ਚੋਰੀ?
ਅੱਜ ਕੱਲ੍ਹ ਮੋਟਰਾਂ ਦਾ ਹੀ ਆ। ਇਸ ਤੋਂ ਪਹਿਲਾਂ ਮੋਟਰਾਂ ਦੀਆਂ ਤਾਰਾਂ ਜਿਹੜੀਆਂ ਜਿੱਥੇ ਸਿਲਵਰ ਹੁੰਦਾ ਉਹ ਲੈ ਗਏ ਸੀ, ਸਟਾਰਟਰ ਵੀ ਲੈ ਗਏ ਆ। ਹਾਂ,
ਤਾਂ ਬਿਲਕੁਲ ਇੱਥੇ ਹੋਰ ਵੀ ਲੋਕ ਨੇ। ਇਹ ਭਾਈ ਸਾਹਿਬ, ਕੀ ਮਾਮਲਾ ਹੈ, ਕਿਸ ਗੱਲ ਨੂੰ ਲੈ ਕੇ ਫੜਿਆ ਜੀ ਅੱਜ ਬੰਦਾ?
ਇਹ ਭਾਜੀ ਸਾਡੇ ਪਿੰਡ ਦਾ ਆਪਣਾ ਛੋਟਾ ਚੰਨਕੇ ਸਾਡਾ ਵੱਡਾ ਪਿੰਡ ਆ। ਇਹ ਜਦੋਂ ਮਰਜ਼ੀ ਆਉਂਦੇ ਆ। ਅੱਗੇ ਮੁੰਡੇ ਦਾ ਆਪਣਾ ਸੱਜਣ ਆ, ਉਹਨਾਂ ਦਾ ਗਾਡਰ ਚੋਰੀ ਹੋ ਗਿਆ। ਕੱਲ ਵੀ ਸਾਰੇ ਬੰਦੇ ਕਹਿਣ ਡੇ ਵੀ ਗਾਡਰ ਸਾਡਾ ਚੋਰੀ ਹੋ ਗਿਆ। ਅੱਜ ਇਹ ਲੈ ਕੇ ਜਾਣ ਡਿਆ ਖਰੀਦ ਕੇ ਤੇ ਆਪਾਂ ਰੰਗੇ ਹੱਥੀਂ ਇਹਨੂੰ ਫੜ ਲਿਆ ਵਾ। ਨਾ ਇਹ ਕੋਈ ਮੋਟਰ ਛੱਡਦੇ ਆ ਜੀ, ਨਾ ਕੋਈ ਟਰਾਂਸਫਾਰਮ ਛੱਡਣ ਡੇ ਆ। ਕੋਈ ਪਿੰਡ ਦੀ ਕੋਈ ਬੰਦਾ ਨਹੀਂ, ਸਾਰੇ ਲੋਕ ਦੁਖੀ ਆ। ਪਰ ਮੇਨ ਜਿਹੜਾ ਕੋਈ ਵੇਚਦਾ ਵਾ ਇਹਨਾਂ ਨੂੰ, ਇਹ ਹਰ ਕੰਸਾਪੁਰ ਸਾਰਾ ਪਿੰਡ ਆਲਮੋਸਟ ਖਰੀਦਣ ਡਿਆ ਜੀ ਬਾਜੀਗਰ। ਤੇ ਜਿੰਨੇ ਖਰੀਦਣ ਡਿਆ ਤੇ ਆਪਾਂ ਨੇ ਵੀ ਇਹਨਾਂ ਤੇ ਕਾਰਵਾਈ ਹੋਵੇ ਸਖਤ ਤੋਂ ਸਖਤ, ਗਾਂਹ ਜਿਹੜੀ ਆ ਵੀ ਸਾਨੂੰ ਮਤਲਬ ਚੰਗਾ ਕੋਈ ਬਚਾਅ ਹੋ ਜੇ, ਕਿ ਨਹੀਂ ਤੇ ਨੁਕਸਾਨ ਹੀ ਆ ਜੀ। ਕੱਲ ਕਿੰਨੇ ਤੇ ਟਰਾਂਸਫਾਰਮ ਦੋ ਵਾਰੀ ਦਾ ਸਾਡਾ ਟਰਾਂਸਫਾਰਮ ਲੱਥ ਗਏ ਜੀ।
ਤਾਂ ਬਿਲਕੁਲ ਇੱਥੇ ਲੋਕ ਭਾਈ ਸਾਹਿਬ, ਕੀ ਨਾਮ ਆ ਜੀ ਤੁਹਾਡਾ?
ਬੁਈ ਰਾਮ।
ਤੇ ਕਿੱਥੋਂ ਲਿਆਏ ਸਮਾਨ ਤੁਸੀਂ?
ਇਹ ਚੰਨਣ ਕਿਆ ਤੋਂ ਲਿਆ।
ਨਹੀਂ, ਇਹ ਚੋਰੀ ਦਾ ਸਮਾਨ ਖਰੀਦਦੇ ਹੋ?
ਪਤਾ ਨਹੀਂ ਹੁਣ ਚੋਰੀ ਦਾ ਮੈਨੂੰ ਤੇ ਨਹੀਂ ਪਤਾ ਲੱਗਾ, ਮੈਂ ਲੈ ਲਿਆ ਵਾ ਜੋਗਾ।
ਸਾਰਾ।
ਜੋਗੇ ਕੋ ਲਿਆ ਨਾ, ਇਹ ਜੋਗਾ ਕਿਹੜਾ ਵਾ?
ਪਹਿਲਾਂ ਵੀ ਜੋਗੇ ਤੋਂ ਲੈਂਦੇ ਹੋ?
ਨਹੀਂ, ਮੈਂ ਨਹੀਂ ਕਦੋਂ ਸਮਾਨ ਲਿਆ, ਪਹਿਲੀ ਵਾਰੀ ਮੈਂ ਲਿਆ ਜੋਗੇ ਕੋ।
ਜੋਗਾ ਕਿੱਥੋਂ ਦਾ ਵਾ, ਕਿਹੜੇ ਪਿੰਡ ਦਾ ਜੋਗਾ?
ਜੋਗਾ ਛੋਟੇ ਚੰਨਣ ਕਿਆਂ ਦਾ।
ਅੱਛਾ।
ਤੇ ਭਰਾਵਾ ਮੱਛੀ ਜਿੱਧਰ ਮੱਛੀਆਂ ਪਾਈਆਂ ਉਧਰ ਘਰ ਵਾ।
ਅੱਛਾ।
ਹਾਂਜੀ।
ਕਿੰਨੇ ਦਾ ਲਿਆ ਸਮਾਨ ਇਹ?
ਇਹ ਮੈਂ 1300 ਦਾ ਲਿਆ।
ਪਰ ਜਿਹੜੇ ਬੰਦਿਆਂ ਨੇ ਤੁਹਾਨੂੰ ਹੁਣ ਫੜ ਲਿਆ, ਉਹ ਕਹਿੰਦੇ ਸਮਾਨ ਸਾਡਾ ਚੋਰੀ ਦਾ ਵਾ ਇਹ।
ਇਹ ਮੈਨੂੰ ਨਹੀਂ ਪਤਾ ਵੀ ਚੋਰੀ ਦਾ, ਮੈਂ ਤੇ ਲੈ ਲਿਆ ਵਾ, ਮੈਂ ਲੈ ਲਿਆ, ਮੈਂ ਝੂਠ ਨਹੀਂ ਮਾਰਦਾ, ਮੈਨੂੰ ਨਹੀਂ ਪਤਾ ਚੋਰੀ ਦਾ। ਹਾਂ।
ਆਹ ਮੋਟਰਸਾਈਕਲ ਤੁਹਾਡਾ ਵਾ?
ਮੋਟਰਸਾਈਕਲ ਵੀ ਕੁਆੜੀ ਕੋਲ ਲਿਆ ਮੈਂ ਚਲਾਉਣ ਚਲਾਉਣ ਵਾਸਤੇ, ਮੇਰਾ ਨਹੀਂ ਨੰਬਰ।
ਕਿਹੜੇ ਕਵਾੜੀਏ ਤੋਂ ਲਿਆ ਮੋਟਰਸਾਈਕਲ?
ਪਿੱਛੋਂ ਕੋਈ ਤੋਂ ਲਿਆ ਵਾ।
ਕੀ ਨਾਂ?
ਰਾਜੂ।
ਰਾਜੂ ਕਵਾੜੀਏ ਤੋਂ?
ਹਾਂ।
ਤਾਂ ਬਿਲਕੁਲ ਇੱਥੇ ਮੁਲਾਜ਼ਮ ਵੀ ਨਾਲ ਨੇ। ਅੱਜ ਫੜ ਲਿਆ ਜੀ ਇਹਨੂੰ ਚੋਰ ਨੂੰ, ਕੀ ਕਰੋਗੇ ਹੁਣ?
ਇਹਨਾਂ ਫੜ ਕੇ ਫੜਾਇਆ ਜੀ।
ਹਾਂਜੀ।
ਇਹ ਭਾਜੀ ਉਹਨਾਂ ਫੜ ਕੇ ਫੜਾਇਆ ਜੀ।
ਕੀ ਕਾਰਵਾਈ ਕਰੋਗੇ ਹੁਣ?
ਪਰਚਾ ਦੇਵਾਂਗੇ ਜੀ ਇਸ ਚੋਰੀ ਦਾ।
ਜਿਹੜਾ ਮੋਟਰਸਾਈਕਲ ਦਾ ਨੰਬਰ ਤੇ ਜਿਹੜਾ ਮੋਟਰਸਾਈਕਲ ਹੈ ਇਹਦੇ ਕੋਲ?
ਇਹ ਵੀ ਕਰਾਂਗੇ ਜੀ, ਕਲੀਅਰ ਕਰਾਂਗੇ।
ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਹੈਗਾ, ਕੋਈ ਪਲੇਟ ਨਹੀਂ ਲੱਗੀ ਪਿੱਛੇ।
ਕਲੀਅਰ ਕਰਕੇ ਜੋ ਵੀ ਹੈ ਮਤਲਬ ਕਾਰਵਾਈ ਕੀਤੀ ਜਾਏਗੀ।
ਹਾਂ, ਉਹਦੀ ਘਰ ਦੀ।
ਤਾਂ ਬਿਲਕੁਲ ਪੁਲਿਸ ਨੇ ਜਿਹੜਾ ਹੈ ਇਸ ਨੂੰ ਫੜ ਲਿਆ, ਤਾਂ ਵੇਖ ਸਕਦੇ ਹਾਂ।
ਉਹਦੀ ਘਰ ਦੀ ਨੇ
ਹਾਂਜੀ, ਕਿੰਨੇ ਦਵਾਇਆ ਜੀ?
ਜਿਹਦੀ ਉਹਦੀ ਜੋਗੇ ਦੀ ਘਰ ਦੀ ਹੈ ਨਾ, ਉਹਨੇ ਖੁਦ ਆਖਿਆ ਵੀ ਗਾਡਰ ਭਾਈ ਸਾਡਾ ਵਾ ਤੇ ਤੁਸੀਂ ਲੈ ਲਓ।
ਕਿੱਥੋਂ ਲਿਆ?
ਹੈਂ?
ਕਿੱਥੋਂ ਲਿਆ?
ਮੈਨੂੰ ਨਹੀਂ ਪਤਾ ਕਿੱਥੋਂ ਲਾਇਆ ਤੇ ਕਿੱਥੋਂ।
ਕਿੱਥੋਂ ਲਾ ਕੇ ਦਿੱਤਾ ਤੈਨੂੰ?
ਮੈਨੂੰ ਕੋਠਿਓਂ ਲਾ ਕੇ ਦਿੱਤਾ ਹੋਣਾ ਆਪਣੇ ਕੋਠਿਓਂ। ਹਾਂ, ਆਪਣੇ ਕੋਠਿਓਂ ਤੇ ਉਹ ਲਾ ਕੇ ਤੇ ਫਿਰ ਮੈਨੂੰ ਦਿੱਤਾ ਵਾ।
ਕਿੰਨੇ ਪੈਸੇ ਦਾ ਲਿਆ ਜੀ?
ਹਾਂ, ਮੈਂ 1300 ਦਾ ਲਿਆ ਵਾ, 1350 ਰੁਪਏ ਮੈਂ ਦਿੱਤੇ ਆ ਭਾਜੀ। ਹਾਂ।
ਤਾਂ ਬਿਲਕੁਲ ਇਸ ਵਿਅਕਤੀ ਦੇ ਉੱਤੇ ਜਿਹੜੇ ਨੇ ਚੋਰੀ ਦਾ ਸਮਾਨ ਖਰੀਦਣ ਦੇ ਜਿਹੜੇ ਉਹ ਦੋਸ਼ ਉਹ ਲਗਾਏ ਜਾ ਰਹੇ ਨੇ। ਤਾਂ ਪੁਲਿਸ ਵੀ ਥਾਣਾ ਮਹਿਤਾ ਤੋਂ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ ਔਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਚੋਰੀ ਦਾ ਜਿਹੜਾ ਪਰਚਾ ਇਸ ਵਿਅਕਤੀ ਦੇ ਉੱਪਰ ਦਰਜ ਕੀਤਾ ਜਾਵੇਗਾ। ਇਸ ਦਾ ਮੋਟਰਸਾਈਕਲ ਵੀ ਤੁਸੀਂ ਦੇਖਿਆ ਹੈ ਕਿ ਮੋਟਰਸਾਈਕਲ ਦਾ ਵੀ ਕੋਈ ਨੰਬਰ ਨਹੀਂ ਹੈ ਔਰ ਇਹ ਵੀ ਮੋਟਰਸਾਈਕਲ ਜਿਹੜਾ ਇਸਨੇ ਕਿਸੇ ਕਬਾੜੀਏ ਤੋਂ ਖਰੀਦਿਆ ਹੈ। ਤਾਂ ਲੋਕਾਂ ਦੇ ਵਿੱਚ ਵੱਡਾ ਰੋਸ ਹੈ ਕਿ ਸਾਡੀਆਂ ਮੋਟਰਾਂ ਔਰ ਸਾਡੇ ਘਰਾਂ ਤੋਂ ਜਿਹੜਾ ਸਮਾਨ ਚੋਰੀ ਹੁੰਦਾ ਹੈ, ਤਾਂ ਇਹ ਲੋਕ ਜਿਹੜੇ ਨੇ ਇਸ ਤਰ੍ਹਾਂ ਹੀ ਚੋਰੀ ਦਾ ਸਮਾਨ ਖਰੀਦ ਕੇ ਅੱਗੇ ਵੇਚਦੇ ਨੇ। ਤਾਂ ਉਹਨਾਂ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਇਹਨਾਂ ਲੋਕਾਂ ਦੇ ਖਿਲਾਫ ਕਰਨ ਦੀ ਮੰਗ ਕੀਤੀ ਗਈ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.